ਤੇ ਤੁਹਾਡੇ ਵੱਲ ਵੇਖ ਵੇਖ ਕੇ ਮਖੌਲ ਕਰਨਗੀਆਂ।
ਮੰਮੀ, ਮੈਨੂੰ ਏਦਾਂ ਨਹੀਂ ਸਮਝ ਲੱਗਣੀ ਹੈਗੀ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਨ ਡਏ ਓ। ਮੇਰੇ ਨਾਲ ਆਓ ਤੇ ਮੈਨੂੰ ਆਣ ਕੇ ਅਲਮਾਰੀ 'ਚ ਦੱਸ ਦਿਓ ਮੈਂ ਜਿਹੜਾ ਪਾਉਣਾ ਵਾ, ਆ ਜਾਓ।
ਹਾਏ ਹਾਏ ਨੀ ਕਵਲ, ਤੇਰਾ ਵੀ ਭਲਾ ਹੀ ਹੋ ਜਾਏ ਕਿਤੇ। ਸਾਹਿਲ, ਇੱਥੇ ਬਹਿ ਮੇਰਾ ਪੁੱਤ। ਆਪ ਤੇ ਥੱਥੀ ਹੈਗੀ ਸੀ, ਨਾਲ ਤੈਨੂੰ ਵੀ ਮੇਰੇ ਪੁੱਤਰ ਨੂੰ ਇਹਨੇ ਗਜਾ ਲਿਆ। ਬਾਹਰ ਭਾਵੇਂ ਕਈ ਦੀਆਂ ਕਈ ਗੱਲਾਂ ਕਰਦੀਆਂ ਹੋਣ, ਕਿਹੜਾ ਉਹਨਾਂ ਨੂੰ ਸੁਣਨਾ ਵਾ? ਇੱਕ ਉਂਝ ਬੋਲੀ ਆ ਤੇ ਇੱਕ ਉਂਝ ਥੱਥੀ। ਸਾਰਾ ਦਿਨ ਮੈਂ ਇਹਨਾਂ ਨਾਲ ਸਿਰ ਖਪਾ ਖਪਾ ਕੇ ਨਾ ਤੇ ਥੱਕ ਹੀ ਜਾਂਦੀ ਆਂ। ਘੜੀ ਤੇ ਲੰਮੇ ਪੈ ਲੈਨੀ ਆਂ, ਲੱਕ ਸਿੱਧਾ ਕਰ ਲੈਨੀ ਆਂ, ਫਿਰ ਨਾ ਉਧਰ ਜਾਣਾ, ਉਹਨਾਂ ਦੇ ਘਰੋਂ ਵੀ ਗਾਉਣ ਦਾ ਸੱਦਾ ਆਇਆ ਵਾ ਤੇ ਮੈਂ ਨਹੀਂ ਇਹਨਾਂ ਨੂੰ ਖੜਨਾ ਹੈਗਾ, ਮੈਂ ਕੱਲੀ ਨੇ ਜਾਣਾ। 9 ਵੱਜ ਗਏ ਨੇ, 9:30 ਹੁੰਦੇ ਨੇ ਤੇ ਫਿਰ ਜਾਨੀ ਆਂ।
ਮੰਮੀ, ਮੰਮੀ, ਉੱਠੋ ਹਾਂ, ਉਧਰ ਗਾਉਣ ਨਹੀਂ ਜੇ ਜਾਣਾ, ਟਾਈਮ ਨਾਲ ਹੀ ਸੌਂ ਗਏ ਹੋ।
ਮੈਂ ਕੱਲੀ ਨੇ ਜਾਣਾ, ਮੈਂ ਨਹੀਂ ਤੈਨੂੰ ਖੜਨਾ।
ਮੰਮੀ, ਕਵਲ ਕਹਿੰਦੀ ਸੀ ਮੈਂ ਵੀ ਜਾਣਾ ਵਾ, ਮੈਂ ਕਿਹਾ ਤੈਨੂੰ ਨਹੀਂ ਆਪਾਂ ਖੜਨਾ ਹੈਗਾ। ਪਤਾ ਕੀ ਗੱਲ ਆ, ਉਹਦੀ ਬੋਲੀ ਦੀ ਸਮਝ ਤੇ ਲੱਗਦੀ ਨਹੀਂ ਆ ਤੇ ਬੇਇੱਜ਼ਤੀ ਹੁੰਦੀ ਆ। ਮੈਂ ਕਿਹਾ ਮੈਂ ਤੇ ਮੰਮੀ ਇਕੱਲੇ ਚੱਲ ਜਾਂਗੇ।
ਲੈ ਬੋਲਾ ਬੱਦਲ, ਮੈਂ ਕਵਲ ਵੱਲੋਂ ਆਖਣ ਡਈ ਆ, ਮੈਂ ਕਿਹਾ ਤੁਹਾਨੂੰ ਨਹੀਂ ਖੜਨਾ ਮੈਂ।
ਅੱਛਾ ਮੰਮੀ, ਸੂਟ ਵੱਲੋਂ ਕਹਿਣ ਡੇ ਜੇ, ਕਿਹੜਾ ਸੂਟ ਪਾਵਾਂ? ਜਿਹੜਾ ਤੁਸੀਂ ਪਿਛਲੇ ਮਹੀਨੇ ਬਣਾ ਕੇ ਦਿੱਤਾ ਸੀ ਲਾਲ ਜਿਹੇ ਰੰਗ ਦਾ, ਉਹ ਨਾ ਪਾ ਲਾਂ?
ਲੈ, ਕਹਿਣ ਮੈਂ ਕੁਝ ਹੋਰ ਡਈ ਆ ਤੇ ਬੋਲਾ ਬੱਦਲ ਹੋਰ ਮੈਨੂੰ ਦੱਸਣ ਡਿਆ ਏ।
ਕੀ ਕਹਿਣ ਡੇ ਹੋ? ਮੈਨੂੰ ਸਮਝ ਨਹੀਂ ਲੱਗਣ ਡਈ, ਕਿਹੜਾ ਉਹ ਸੂਟ ਨਾ ਪਾਵਾਂ, ਹੋਰ ਕੋਈ ਪਾਵਾਂ?
ਮੈਂ ਤੁਹਾਨੂੰ ਖੜਨਾ ਹੀ ਨਹੀਂਗਾ। ਉੱਥੇ ਮੈਂ ਆਪਣੀ ਬੇਇੱਜ਼ਤੀ ਕਰਾਉਣੀ ਹੈ? ਉੱਥੇ ਲੋਕਾਂ ਦੀਆਂ ਨੂੰਹਾਂ ਧੀਆਂ ਨੇ ਆਉਣਾ ਤੇ ਤੁਹਾਡੇ ਵੱਲ ਵੇਖ ਵੇਖ ਕੇ ਮਖੌਲ ਕਰਨਗੀਆਂ।
ਕੋਈ ਨਹੀਂ ਮੰਮੀ, ਮੈਂ ਤੇ ਇਹੋ ਹੀ ਸੋਚਿਆ ਸੀ ਵੀ ਮੈਂ ਨਹੀਂ ਜਾਣਾ ਹੈਗਾ। ਫੇਰ ਮੈਂ ਪਤਾ ਕੀ ਸੋਚਿਆ, ਮੈਂ ਕਿਹਾ ਮੰਮੀ ਦੀ ਨਾ ਬੇਇੱਜ਼ਤੀ ਹੋਣੀ ਹੈ ਜੇ ਆਪਾਂ ਨਾਲ ਨਾ ਗਈਆਂ, ਤੇ ਤਾਂ ਤੁਹਾਨੂੰ ਮੈਂ ਪੁੱਛਣ ਡਈ ਆ ਵੀ ਮੈਂ ਕਿਹੜਾ ਸੂਟ ਪਾਵਾਂ। ਫੇਰ ਨਾ ਨਾ ਆਖਿਓ ਵੀ ਮੇਰੀ ਬੇਇੱਜ਼ਤੀ ਕਰਵਾਤੀ ਆ। ਮੰਮੀ, ਹੋਰ ਵੀ ਨੂੰਹਾਂ ਧੀਆਂ ਨੇ ਆਉਣਾ ਵਾ, ਉਹਨਾਂ ਨੇ ਵੰਨ ਸਵੰਨੇ ਸੂਟ ਪਾਏ ਹੋਣੇ ਆ। ਜੇ ਮੈਂ ਮਾੜਾ ਪਾਵਾਂਗੀ ਤੇ ਫਿਰ ਬੇਇੱਜ਼ਤੀ ਤੇ ਤੁਹਾਡੀ ਹੋਣੀ ਹੈ ਨਾ, ਤਾਂ ਮੈਂ ਤੁਹਾਨੂੰ ਕਹਿਣ ਡਈ ਆ ਵੀ ਮੈਨੂੰ ਹੁਣ ਹੁਣ ਦੱਸ ਦਿਓ।
ਏਡੀ ਇਹ ਸਗਾਤ ਹੈ, ਆਖਣ ਮੈਂ ਕੀ ਡਈ ਆ, ਮੇਰੀ ਮੰਨਦੀ ਨਹੀਂ। ਮੈਂ ਬਥੇਰਾ ਵੱਢਣੀ ਆ ਵੀ ਲਵਾ ਲਿਆ ਕੰਨਾਂ ਨੂੰ, ਚੰਗੀ ਰਹੇਗੀ। ਮੈਂ ਕੋਈ ਹੋਰ ਗੱਲ ਕਰਨ ਡਈ ਆ, ਜਵਾਬ ਮੈਨੂੰ ਹੋਰ ਦੇਣ ਡਈ। ਮੈਂ ਉੱਥੇ ਮਖੌਲ ਕਰਾਉਣੇ ਨੇ? ਸ਼ਗਨਾਂ ਦੇ ਘਰ ਉਹਨਾਂ ਦੇ ਕੰਮ ਨੇ, ਉਹ ਗਾਉਣ ਹੋਰ ਬੋਲਣਗੀਆਂ ਤੇ ਤੁਸੀਂ ਹੋਰ ਜਵਾਬ ਦਿਓ। ਜਿਹੜੀ ਬਣੀ ਹੈ ਨਾ ਮਾੜੀ ਮੋਟੀ, ਉਹ ਵੀ ਉਜਾੜ ਦਿਓ। ਮੇਰਾ ਤੇ ਇਹਨਾਂ ਜਿਉਣਾ ਹਰਾਮ ਕੀਤਾ ਹੈ। ਅੱਡ ਗੁਆਂਢ ਜਾਣਾ ਵੀ ਮੈਂ ਬੜੀ ਔਖੀ ਹਾਂ।
ਮੰਮੀ, ਮੈਨੂੰ ਏਦਾਂ ਨਹੀਂ ਸਮਝ ਲੱਗਣੀ ਹੈਗੀ ਕਿ ਤੁਸੀਂ ਕਿਹੜੇ ਸੂਟ ਦੀ ਗੱਲ ਕਰਨ ਡਏ ਹੋ। ਮੇਰੇ ਨਾਲ ਆਓ ਤੇ ਮੈਨੂੰ ਆਣ ਕੇ ਅਲਮਾਰੀ 'ਚ ਦੱਸ ਦਿਓ ਮੈਂ ਜਿਹੜਾ ਪਾਉਣਾ ਵਾ, ਆ ਜਾਓ।
ਮੇਰੀ ਸੁਣ ਗੱਲ, ਮੈਂ ਤੈਨੂੰ ਆਖਣ ਡਈ ਆ ਵੀ ਤੈਨੂੰ ਮੈਂ ਨਾਲ ਨਹੀਂ ਖੜਨਾ ਹੈਗਾ।
ਹਾਂ, ਕੀ?
ਨਾਲ ਨਹੀਂ ਮੈਂ ਤੈਨੂੰ ਖੜਨਾ ਹੈਗਾ।
ਅੱਛਾ, ਮੈਨੂੰ ਨਹੀਂ ਨਾਲ ਖੜਨਾ ਹੈਗਾ ਤੇ ਉਹ ਕਵਲ ਨੂੰ ਖੜਨਾ ਵਾ, ਜਿਹਦੀ ਗੱਲ ਦੀ ਕੋਈ ਸਮਝ ਨਹੀਂ ਲੱਗਦੀ, ਤੋਤਲੀ ਦੀ। ਉਹਨੇ ਮੈਨੂੰ ਗਾਣਾ ਸੁਣਾਇਆ ਤੇ ਮੈਨੂੰ ਨਹੀਂ ਸਮਝ ਲੱਗੀ ਹੈਗੀ, ਉਹਤੇ ਲੋਕਾਂ ਨੂੰ ਕਾਹਦੀ ਸਮਝ ਲੱਗਣੀ ਆ?
ਮੈਂ ਤੁਹਾਨੂੰ ਦੋਵਾਂ ਨੂੰ ਨਹੀਂ ਖੜਨਾ ਹੈਗਾ।
ਅੱਛਾ, ਤੇ ਤੂੰ ਕੱਲੀ ਜਾ ਫਿਰ ਮਾਤਾ, ਹੈ ਨਾ? ਸਾਡੇ ਨਾਲ ਖੜਨ ਲੱਗਾ ਤੇ ਤੇਰੀ ਸ਼ਾਨ 'ਚ ਫਰਕ ਪੈਂਦਾ ਵਾ।
ਏਡੀ ਇਹ ਹੈਗੀ ਆ, ਆਪ ਤੇ ਬੋਲੀ ਹੈਗੀ, ਉੱਚੀ ਬੋਲਦੀ ਹੈ, ਨਾਲ ਇਹਨੇ ਮੇਰਾ ਵੀ ਸਿਰ ਲੈ ਲਿਆ ਏ। ਸਿਰ ਤੇ ਲੈਣਾ ਹੀ ਲੈਣਾ ਸੀ, ਮੇਰਾ ਗਲਾ ਵੀ ਖਰਾਬ ਕਰ ਛੱਡਿਆ। ਮੈਂ ਰੋਜ਼ ਪਾਣੀ ਗਰਮ ਕਰਕੇ ਗਰਾਰੇ ਕਰਨੀ ਆ ਤੇ ਫੇਰ ਮੈਂ ਸਵੇਰੇ ਬੋਲਣੀ ਆ। ਇਹਨਾਂ ਤੇ ਮੈਨੂੰ ਖਪਾ ਹੀ ਛੱਡਿਆ। ਜਾਓ, ਮੈਂ ਜਾਂਦੀ ਨਹੀਂ।
ਕਵਲ, ਜਾ ਮੇਰਾ ਵੀ ਕੰਬਲ ਲੈ ਆ।
ਤੁਸੀਂ ਕੰਬਲ ਲੈ ਕੇ ਉੱਧਰ ਜਾਣਾ ਵਾ?
ਕੀ ਆਖਣ ਡਈ ਆ?
ਤੁਸੀਂ ਕੰਬਲ ਲੈ ਕੇ ਉੱਧਰ ਜਾਣਾ ਵਾ?
ਨਹੀਂ, ਮੈਂ ਨਹੀਂ ਉੱਧਰ ਜਾਣਾ ਜੁਣਾ ਹੈਗਾ, ਮੈਂ ਹੁਣ ਇੱਥੇ ਹੀ ਰਹਿਣਾ ਵਾ ਘਰੇ ਹੀ।
ਤੁਸੀਂ ਕਿਉਂ ਨਹੀਂ ਜਾਣਾ? ਮੈਨੂੰ ਤਾਂ ਬੜਾ ਸੱਦ ਕੇ ਗਏ ਹੋ ਵੀ ਮੈਂ ਜਾਣਾ, ਤੇਰੀ ਸਮਝ ਨਹੀਂ ਆਉਣੀ। ਤੁਹਾਨੂੰ ਵੀ ਨਹੀਂ ਮੰਮੀ ਨੇ ਖੜਿਆ ਹੋਣਾ, ਤਾਂ ਨਾ ਤੁਹਾਡੀ ਬੇਇੱਜ਼ਤੀ ਹੋਈ ਏ।
ਕੀ ਆਖਣ ਡਈ ਆ? ਕੀ ਮਿਣ ਮਿਣ ਲਾਇਆ ਵਾ? ਉੱਚੀ ਬੋਲ ਹਾਂ, ਮੂੰਹ 'ਚ ਹੀ ਬੋਲੀ ਜਾਣ ਡਈ ਆ।
ਚੰਗਾ ਤੁਹਾਡੀ ਬੇਇੱਜ਼ਤੀ ਹੋਈ ਏ।
ਨਹੀਂ, ਕਾਹਦੀ ਮੇਰੀ ਬੇਇੱਜ਼ਤੀ ਹੋਈ ਆ? ਮੈਂ ਆਪ ਹੀ ਨਹੀਂ ਉਹਦੇ ਨਾਲ ਗਈ ਹੈਗੀ।
ਮੈਨੂੰ ਪਤਾ, ਖੜਿਆ ਹੀ ਨਹੀਂ ਹੋਣਾ ਤੁਹਾਨੂੰ।
ਇੱਕ ਤੇਰੀ ਮਾਸਾ ਨਹੀਂ ਸਮਝ ਲੱਗਦੀ ਹੈਗੀ, ਕੀ ਹੌਲੀ ਹੌਲੀ ਬੋਲਦੀ ਰਹਿੰਦੀ ਆ? ਉੱਚੀ ਬੋਲ ਲਿਆ ਕਰ ਥੋੜਾ, ਮਿਣ ਮਿਣ ਕਰਦੀ ਰਹਿੰਦੀ ਆ ਮੂੰਹ ਦੇ ਵਿੱਚ ਹੀ।
ਓਹੋ, ਤੁਹਾਨੂੰ ਮੰਮੀ ਨੇ ਖੜਿਆ ਹੀ ਨਹੀਂ ਹੈ, ਖੜਿਆ ਹੀ ਨਹੀਂ ਹੈ ਤੁਹਾਨੂੰ, ਮੈਨੂੰ ਪਤਾ ਵਾ ਸਾਰਾ।
ਕਿਉਂ, ਮੰਮੀ ਨੇ ਮੈਨੂੰ ਕਿਉਂ ਨਹੀਂ ਖੜਨਾ ਹੈਗਾ ਭਲਾ? ਮੰਮੀ ਤੇ ਮੈਨੂੰ ਬਥੇਰਾ ਜ਼ੋਰ ਲਾਉਣ ਡੇ ਸੀ, ਮੈਂ ਆਪ ਹੀ ਨਹੀਂ ਗਈ ਹੈਗੀ। ਤੂੰ ਨਾ ਬਹੁਤੀਆਂ ਮੇਰੇ ਨਾਲ ਗੱਲਾਂ ਨਾ ਕਰ, ਪਰੇ ਹੋ, ਮੈਂ ਐਸੇ ਕੰਬਲ 'ਚ ਸੌਂ ਜਾਨੀ ਆ।
ਇਹ ਨੇਰਾ ਵਾ।
ਕੀ ਆਖਣ ਡਈ ਆ?
ਇਹ ਨੇਰਾ, ਨੇਰਾ ਵਾ।
ਨੇਰਾ? ਕਿੱਥੇ ਨੇਰਾ ਵਾ? ਬਲਬ ਤੇ ਜਗਣ ਡਿਆ ਵਾ।
ਆ ਨਾ, ਮੈਂ ਥੋਣਾ ਵਾ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਮੇਰੇ ਨਾਲ ਇਸ਼ਾਰੇ 'ਚ ਗੱਲ ਕਰਨੀ ਬੰਦ ਕਰ ਦੇ। ਮੈਂ ਕੋਈ ਬੋਲੀ ਨਹੀਂ ਹੈਗੀ। ਆਪਣਾ ਵੱਖ ਲਿਆ, ਅੱਜ ਮੈਂ ਇਹਦੇ 'ਚ ਹੀ ਸੌਣਾ ਵਾ।
ਤੁਹਾਨੂੰ ਥੋਂਦਾ ਤੇ ਹੈ ਨਹੀਂ ਦਾ, ਫਿਰ ਮੈਨੂੰ ਤੇ ਸਾਰਿਆਂ ਦਾ ਕਹਿਣਾ ਪੈਂਦਾ ਵਾ।
ਕੀ ਆਖਣ ਡਈ ਆ?
ਠੀਕ ਆ, ਤੁਹਾਨੂੰ ਕਿਹੜਾ ਥੋਂਦਾ ਵਾ, ਮੈਂ ਲੈਣੀ ਆ।
ਤੇ ਮੇਰੇ ਵਾਸਤੇ ਇੱਕ ਕੱਪ ਚਾਹ ਵੀ ਬਣਾ ਕੇ ਲਿਆਈ। ਆਪ ਸਾਰੀ ਪੀ ਲਈ ਆ, ਉੱਥੇ ਮੈਂ ਬਣਾ ਕੇ ਆਈ ਹਾਂ ਤੇ ਉੱਥੇ ਹੈ ਹੀ ਨਹੀਂ ਆ। ਪਤਾ ਵੀ ਹੈ ਵੀ ਮੈਂ ਰਾਤ ਨੂੰ ਚਾਹ ਪੀ ਕੇ ਸੌਂਦੀ ਆ। ਤੇਰਾ ਥੱਥੀ ਬੋਲਦੀ ਆ, ਹੈ ਤੇ ਬੜੀ ਚਲਾਕ ਆ। ਕਿੱਡੀ ਕਹਿਣ ਡਈ ਸੀ ਵੀ ਮੈਨੂੰ ਪਤਾ ਵਾ ਤੈਨੂੰ ਮੰਮੀ ਨੇ ਨਹੀਂ ਖੜਿਆ, ਤੇ ਮੈਂ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਹੈਗਾ। ਮੈਂ ਕਿਹਾ ਵੀ ਮੈਂ ਆਪ ਹੀ ਨਹੀਂ ਗਈ ਹੈਗੀ। ਜੇ ਕਿਤੇ ਇਹਨੂੰ ਪਤਾ ਲੱਗ ਜਾਂਦਾ ਨਾ ਵੀ ਮੈਨੂੰ ਮੰਮੀ ਨੇ ਨਹੀਂ ਖੜਿਆ, ਇਹਨੇ ਤੇ ਮੇਰਾ ਜੀਣਾ ਹਰਾਮ ਕਰ ਦੇਣਾ ਸੀ। ਕਿੱਡੀ ਚਲਾਕ ਆ।
ਸਾਹਿਲ, ਸਾਹਿਲ, ਉੱਠ, ਉੱਠ।
ਹਾਂਜੀ।
ਉੱਠ, ਉੱਠ।
ਕੁੱਟ? ਕਿਹਨੂੰ ਕੁੱਟਣਾ ਸਵੇਰੇ ਸਵੇਰੇ?
ਤੋਤ ਨਹੀਂ, ਉੱਠ, ਉੱਠ।
ਉਹੀ ਤੇ ਮੈਂ ਪੁੱਛਣ ਡਿਆ, ਕਿਹਦੇ ਨਾਲ ਪੰਗਾ ਲੈ ਲਿਆ ਜੇ? ਕੁੱਟਣ ਦੀ ਨੌਬਤ ਆ ਗਈ ਜਿਹੜੀ।
ਤੋਤ ਨਹੀਂ, ਉੱਠ, ਉੱਠ।
ਉੱਠਾਂ? ਠਾਲ ਤੇ ਦਿੱਤਾ, ਹੋਰ ਕਿੱਦਾਂ ਉੱਠਾਂ?
ਉੱਠ ਕੇ ਆ।
ਕਿੱਥੇ?
ਨਿਆਣੇ ਥੱਦਵਾ।
ਅਜੇ ਕੱਲ ਤੇ ਛੱਡ ਕੇ ਆਇਆ ਹਾਂ ਬੋਰਾ ਭਰ ਕੇ, ਹੋਰ ਭੜੋਲਾ ਛੱਡ ਆਵਾਂ ਥਾਣੇ?
ਸੀਤ ਨੂੰ ਥੱਦਵਾ, ਸੀਤ ਨੂੰ।
ਸੀਰਤ ਨੂੰ ਸਕੂਲ ਛੱਡ ਆਵਾਂ?
ਆਹੋ।
ਤੇ ਬੱਥ?
ਤੂੰ ਵੀ ਬੱਤ।
ਤੁਹਾਡੇ ਕਰਕੇ ਮੇਰੀ ਵੀ ਬੋਲੀ ਵਿਗੜ ਗਈ ਏ।
ਬੱਤ ਲੰਘ ਗਈ ਆ।
ਤੇ ਪਹਿਲਾਂ ਤਿਆਰ ਕਰਨਾ ਸੀ ਨਾ ਉਹਨੂੰ।
ਲੇਟ ਹੋ ਗਈ, ਨਹੀਂ ਤੇ ਉੱਠਦੀ।
ਛੱਡ ਆਉਣਾ ਵਾਂ।
ਆ ਛੇਤੀ ਕਰ, ਛੇਤੀ।
ਤਾਂ ਦਿਆ, ਆ ਗਿਆ।
ਛੇਤੀ ਕਰ, ਤੇਲਾ ਹੋ ਗਿਆ ਈ ਅੱਗੇ।
ਚਲੋ ਚਲੋ, ਆ ਜੰਨਾ ਵਾਂ।
ਹਾਏ ਹਾਏ ਨੀ ਕਵਲ, ਤੇਰਾ ਵੀ ਭਲਾ ਹੀ ਹੋ ਜੇ ਕਿਤੇ। ਸਾਹਿਲ, ਇੱਥੇ ਬਹਿ ਮੇਰਾ ਪੁੱਤ।
ਆਪ ਤੇ ਥੱਥੀ ਹੈਗੀ ਸੀ, ਨਾਲ ਤੈਨੂੰ ਵੀ ਮੇਰੇ ਪੁੱਤਰ ਨੂੰ ਇਹਨੇ ਗਿਝਾ ਲਿਆ। ਜਿਹੋ ਜਿਹਾ ਥੱਥ ਫੱਥ ਆਪ ਬੋਲਦੀ ਏ, ਉਹੋ ਜਿਹਾ ਤੂੰ ਗਿੱਝ ਗਿਆ ਵੈਂ।
ਇੱਥੇ ਤੈਂ ਨਾ ਰਹੀਂ, ਲੇਟ ਹੋ ਗਈ, ਛੇਤੀ ਕਰੀਂ।
ਆ ਜੰਨਾ, ਆ ਜੰਨਾ ਵਾਂ।
ਉਹ ਪੁੱਤ, ਇਹਦੀ ਮੱਤੇ ਨਾ ਲੱਗੀਂ।
ਉਹ ਦਾਦੀ, ਸੁੱਤਾ ਉੱਠਿਆ ਹਾਂ।
ਠੀਕ ਹੈ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਣ ਡਈ ਮੈਂ ਕੀ ਕਹਿਣ ਡਿਆ। ਉਹ ਤਾਂ ਆਖਣ ਡੇ ਵੀ ਨਿਆਣਿਆਂ ਨੂੰ ਛੱਡ ਆ ਸਕੂਲੇ।
ਤੂੰ ਤਾਂ ਪੁੱਤਰ ਸੁੱਤਾ ਉੱਠਿਆ ਤੇ ਆਹ ਦਿਨੇ ਦੁਪਹਿਰੇ ਇਹੋ ਜਿਹਾ ਤੱਥ ਪੱਥ ਘਰ ਲੈ ਆਂਦਾ ਵਾ। ਮੈਂ ਤੇ ਉਹ ਵੇਲੇ ਨੂੰ ਪਛਤਾਉਣੀ ਆ। ਤੂੰ ਵੀ ਨਾ ਮੇਰਾ ਪੁੱਤਰ ਉਹੋ ਜਿਹਾ ਹੋ ਜੀਂ, ਹੱਸਣ ਵਾਲੀ ਗੱਲ ਕੋਈ ਨਹੀਂ ਪੁੱਤ, ਮੈਨੂੰ ਪੁੱਛ ਕੇ ਵੇਖ। ਆਂਹਦੀ ਮੈਂ ਕੁਝ ਹੋਰ ਆ ਤੇ ਅੱਗੋਂ ਜਵਾਬ ਮੈਨੂੰ ਹੋਰ ਦਿੰਦੀ ਐ।
ਚਲੋ ਕੋਈ ਨਹੀਂ, ਇਹ ਤੇ ਇੰਨਾ ਸ਼ੁਕਰ ਕਰੋ ਮੈਨੂੰ ਮੰਮੀ ਵਾਲੀ ਆਦਤ ਨਹੀਂ ਪਈ ਨਾ ਸੁਣਨ ਵਾਲੀ।
ਆਹੋ, ਤੇ ਜਦੋਂ ਕੋਈ ਗੱਲਬਾਤ ਪੁੱਛਣੀ ਹੁੰਦੀ ਹੈ ਨਾ, ਬਹੁਤਾ ਮੇਰੇ ਲਾਗੇ ਆਣ ਕੇ ਮੇਰਾ ਪੁੱਤ ਬਹਿਆ ਕਰ, ਇਹਦੇ ਕੋਲ ਓਨਾ ਕੁ ਹੀ ਸੁਣਿਆ ਕਰ ਗੱਲ ਇਹਦੀ ਨੂੰ, ਜਿੰਨੀ ਕੁ ਇਹਨੇ ਕਰਨੀ ਹੁੰਦੀ ਹੈ, ਉਹਦਾ ਵੀ ਹੰਗੂਰਾ ਨਾ ਦਿਆ ਕਰ।
ਮੈਨੂੰ ਵੀ ਨਹੀਂ ਸਮਝ ਲੱਗਦੀ ਜਿਹੜੀ ਕਰਦੇ ਆ। ਸਵੇਰੇ ਮੈਨੂੰ ਆਖਣ ਡਈ ਉੱਠ ਉੱਠ, ਮੈਨੂੰ ਸੁਣ ਡਿਆ ਸੀ ਕੁੱਟ।
ਆਹੋ, ਤੇ ਬਸ ਫਿਰ ਇਹੋ ਤੇ ਗੱਲ, ਮੈਂ ਤਾਂ ਹੀ ਤੇ ਉਹ ਵੇਲੇ ਨੂੰ ਡਈ ਆਂ ਪਛਤਾਉਣ, ਜਿਹੜੇ ਵੇਲੇ ਇਹ ਸਾਡੇ ਘਰ ਆ ਗਈਆਂ ਨੇ ਸੁਲੱਖਣੀਆਂ। ਚੱਲ ਜਾ ਮੇਰਾ ਪੁੱਤ, ਹੁਣ ਚਾਹ ਪੀ ਤੇ ਇਹਨੂੰ ਛੱਡ ਆ, ਟਾਈਮ ਨਾਲ ਇਹਨੇ ਤਿਆਰ ਨਹੀਂ ਕੀਤਾ, ਉਹਦੀ ਬੱਸ ਨਿਕਲ ਗਈ ਹੈ। ਤੇ ਜਾ ਮੇਰਾ ਪੁੱਤ ਹੁਣ।
ਕੋਈ ਨਹੀਂ ਦਾਦੀ, ਮੈਂ ਪਹਿਲਾਂ ਛੱਡ ਆਉਣਾ, ਚਾਹ ਆਣ ਕੇ ਪੀ ਲਾਂਗਾ।
ਚੱਲ ਫਿਰ ਠੀਕ ਹੈ, ਆਣ ਕੇ ਪੀ ਲਈਂ।
ਹਾਂਜੀ।
ਇਹੋ ਤੇ ਮੈਂ ਖਪਨੀ ਆ ਉਹ ਵੇਲੇ ਨੂੰ ਵੀ ਕੀ ਕਰਾਂ, ਗਾਂਹ ਕਿਤੇ ਇਹੋ ਜਿਹੀ ਸਾਡੀ ਬਾਲਵਾੜੀ ਨਾ ਥੱਥੀ ਪੱਥੀ ਹੋ ਜਾਵੇ। ਪਿੱਛੋਂ ਤੇ ਚਲੋ ਹੈ ਸੀ ਤੇ ਠੀਕ ਹੈ, ਹਾਂ ਮੰਨ ਲਿਆ, ਰੱਖ ਲਿਆ, ਤੇ ਹੁਣ ਗਾਂਹ ਥੱਥੇ ਪੱਥੇ ਹੋ ਗਏ ਤੇ ਸਾਡਾ ਤੇ ਲੋਕਾਂ ਨਾਂ ਹੀ ਘਰ ਦਾ ਕੱਢ ਦੇਣਾ, ਆਖਣਾ ਥੱਥਿਆਂ ਦਾ ਘਰ ਵਾ।
ਦੀਦੀ, ਤੀ ਤਾਂਦੇ ਹੋ? ਤੀ ਤਾਂਦੇ ਹੋ?
ਹੈਂ?
ਤੀ ਤਾਂਦੇ ਹੋ ਤੁਸੀਂ?
ਕਰਨਾ ਕੀ ਆ, ਸਾਹਿਲ ਆਇਆ ਸੀ, ਉਹਨੂੰ ਸੀਰਤ ਨੂੰ ਛੱਡ ਕੇ ਸਕੂਲ ਤੇ ਮੈਨੂੰ ਕਹਿਣ ਡਿਆ ਸੀ, "ਮੰਮਾ ਚਾਹ ਬਣਾ ਲਓ", ਚਾਹ ਬਣਾਉਣ ਲੱਗੀ ਆ।
ਠੀਕ ਆ, ਤੇ ਬਾਹਰ ਮੂੰਗਲੇ।
ਹੈਂ?
ਮੂੰਗਲੇ, ਮੂੰਗਲੇ।
ਹਾਏ ਹਾਏ ਨੀ, ਇੱਕ ਦੂਜੇ ਦਾ ਕਿਤੇ ਸਿਰ ਤੇ ਨਹੀਂ ਪਾਟਾ, ਕਿੱਥੇ ਮੂੰਗਲੇ ਚੱਲਣ ਡੇ ਆ?
ਉਹ ਦੁੜੂਆ, ਤੁਹਾਨੂੰ ਠੰਡ ਤੇ ਕਿਉਂ ਨਹੀਂ ਆਉਂਦੀ? ਥੱਦੀ ਥੱਦੀ ਉੱਥੇ।
ਕੀ ਆਖਣ ਡਈ ਆ?
ਉੱਥੇ ਥੱਦੀ, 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 ਮੂੰਗਲੇ, ਮੂੰਗਲੇ।
ਨੀ ਮੈਨੂੰ ਨਹੀਂ ਪਤਾ ਲੱਗਣ ਡਿਆ ਕੀ ਕਹਿਣ ਡਈ ਆ, ਕਿਹੜੇ ਮੂੰਗਲੇ ਵੱਜਣ ਡੇ ਆ?
ਦੁੜੂਆ, ਦੁੜੂਆ, ਥੱਦੀ, ਥੱਦੀ।
ਨੀ ਮੈਨੂੰ ਹੱਥ ਨਾਲ ਸਮਝਾ, ਕੀ ਥੱਦੀ ਥੱਦੀ ਲਾਇਆ, ਕੀ ਆ?
ਦੁੜੂਆ, ਇੱਕ ਤੇ ਤੁਹਾਨੂੰ ਠੰਡ ਨਹੀਂ ਲੱਗਦੀ, ਥੱਦੀ ਥੱਦੀ ਕਹਿਣ ਡਈ ਆ। ਥੱਦੀ, ਥੱਦੀ।
ਹਾਏ ਹਾਏ ਨੀ, ਤੇਰਾ ਕਿਤੇ ਭਲਾ ਹੀ ਹੋਏ। ਸਬਜੀ ਕਹਿ ਹਾਂ, ਥੱਦੀ ਥੱਦੀ ਕਹਿਣ ਡਈ ਆ। ਔਰ ਸਬਜੀ ਲੱਗੀ ਆ?
ਥੱਦੀ ਲੱਗੀ ਹੈ ਤੇ ਤਾਂ ਹੀ ਕਹਿੰਦੀ ਸੀ।
ਚੱਲ ਠੀਕ ਆ, ਤੂੰ ਜਾ ਤੇ ਮੈਂ ਆਉਣੀ ਆ ਤੇਰੇ ਮਗਰ ਮਗਰ ਹੀ। ਮੈਂ ਚਾਹ ਬਣਾਵਾਂ।
ਥਾਲੀ ਲੈ ਚੱਲੀ ਆ।
ਜਾ ਜਾ।
ਛੇਤੀ ਆ ਜਿਓ।
ਆ ਜਾਂਗੀ, ਜਾ ਜਾ। ਪਤਾ ਨਹੀਂ ਕੀ ਕਹਿ ਦਿੰਦੀ ਆ। ਉਹ ਤੇ ਮੈਂ ਹੀ ਕਹਿਤਾ ਆਪਣੇ ਵੱਲੋਂ ਵੀ ਆ ਜਾਂਗੀ। ਇਹੋ ਹੀ ਕਹਿਣ ਡਈ ਹੋਣੀ ਆ ਵੀ ਆ ਜੀਂ, ਹੋਰ ਕੀ ਇਹ ਕਹਿਣ ਡਈ ਹੋਣੀ ਆ। ਕੱਲੀ ਤੇ ਕੰਮ ਕਰਕੇ ਰਾਜੀ ਨਹੀਂ ਨਾ ਹੈਗੀ, ਹਰ ਥਾਂ ਮੈਨੂੰ ਨਾਲ ਹੀ ਭਜਾਈ ਫਿਰਦੀ।
ਕਿੰਨੇ ਥੁੰਦਰੇ ਤੋੜ ਲਿਆ ਤੇ ਉਹ ਹਜੇ ਤੱਕ ਨਹੀਂ ਦੀਦੀ ਆਏ, ਪਤਾ ਨਹੀਂ ਕਿੱਥੇ ਰਹਿ ਗਏ ਨੇ। ਆ ਕੇ ਵੀ ਆਈ ਸੀ, ਛੇਤੀ ਛੇਤੀ ਆ ਜਾਓ।
ਹਾਂ ਨੀ ਤੋੜਨੀ ਆ, ਆ ਜਾ ਉਧਰ ਅੱਗੇ ਜਾ ਕੇ ਤੋੜੀਏ, ਇੱਥੇ ਕੀ ਆ?
ਮੈਂ ਕਿੰਨੇ ਥੁੰਦੇ ਤੋੜ ਲਿਆ, ਤੁਸੀਂ ਹੁਣ ਆਏ। ਆਹ ਦੇ ਮੁੰਗਲੇ ਇਹਨਾਂ ਨੂੰ ਕਹਿਣ ਦੀ ਸੀ।
ਕੀ ਆਖਣ ਡਈ ਆ?
ਆਹ ਹੀ ਮੁੰਗਲੇ ਆ ਜਿਹਦੇ ਮੈਂ ਕਹਿਣ ਦੀ ਸੀ।
ਹਾਏ ਹਾਏ ਨੀ, ਇਹ ਭੈਣੇ ਮੂੰਗਲੇ ਥੋੜੇ ਆ। ਹਾਏ ਹਾਏ, ਮੈਂ ਵੀ ਮੂੰਗਲੇ ਬੋਲਣ ਲੱਗ ਪਈ ਆ। ਇਹ ਮੂੰਗਰੇ ਥੋੜੇ ਆ, ਮੂੰਗਰੇ ਤੇ ਛੋਟੇ ਛੋਟੇ ਹੁੰਦੇ ਆ, ਇਹ ਲੰਮੇ ਲੰਮੇ ਆ, ਇਹਨਾਂ ਨੂੰ ਸੁੰਗਰੇ ਕਹੀਦਾ ਵਾ। ਤੇਰਾ ਵੀ ਸਰ ਗਿਆ ਵਾ, ਆ ਜਾ ਅੱਗੋਂ ਤੋੜੀਏ।
ਠੀਕ ਤੇ ਆ, ਚਲੋ। ਆ ਇੱਥੇ ਧੱਕੇ ਦੇ। ਦੀਦੀ, ਦੀਦੀ, ਬਟਨ ਵੀ ਹੈਗੇ ਆ, ਬਟਨ।
ਕੀ ਆਖਣ ਡਈ ਆ?
ਬਟਨ ਵੀ ਹੈਗੇ ਆ।
ਹਾਏ ਹਾਏ ਨੀ, ਬਟਨ ਕਿੱਥੋਂ ਆਏ? ਇਹ ਸੁੰਗਰੇ ਆ, ਬਟਨ ਤੇਰੇ ਕਿੱਥੋਂ ਆ ਗਏ?
ਦੀਦੀ, ਮਤਨ ਬਟਨ।
ਹਾਏ ਹਾਏ, ਇਹ ਤੇ ਮਟਰ ਆ, ਬਟਨ ਬਟਨ ਲਾਇਆ ਵਾ।
ਆਹ ਵਾਲੇ।
ਲਿਆ ਥਾਲੀ ਲਿਆ, ਇਹਨਾਂ ਨੂੰ ਵੀ ਤੋੜ ਹੀ ਲੈਨੇ ਆ। ਲਿਆ, ਮਟਰਾਂ ਵਾਲੇ ਚੌਲ ਬਣਾਵਾਂਗੇ।
ਦੀਦੀ, ਸਤਿ ਸ੍ਰੀ ਅਕਾਲ।
ਮੈਨੂੰ ਇੱਥੇ ਆਲੂ ਤੇ ਗੰਢੇ ਛਿੱਲਣ ਡਾਹ ਗਈਆਂ ਨੇ, ਇਹ ਮੰਮੀ ਸਬਜ਼ੀ ਬਣਾਉਣੀ ਆ, ਤੇ ਦੋਵੇਂ ਜਣੀਆਂ ਚੱਲ ਗਈਆਂ ਨੇ। ਆ ਜਿਹੜੀ ਵੱਡੀ ਆ ਬੋਲੋ, ਇਹ ਤੇ ਆਂਦੀ ਸੀ ਵੀ ਹੁਣ ਇਹ ਆ ਜਾਣਾ ਮੰਮੀ ਆਹ ਸੂੰਗਰੇ ਲੈ ਕੇ ਹਵੇਲੀ ਚੋਂ, ਤੇ ਕਦੇ ਦੀਆਂ ਗਈਆਂ ਨੇ, ਅਜੇ ਤੱਕ ਆਈਆਂ ਨਹੀਂ। ਉੱਥੇ ਇੱਕ ਦੂਜੀ ਨੂੰ ਆਂਦੀਆਂ ਹੋਣੀਆਂ ਨੇ, ਦੀਦੀ ਚੱਲੀਏ ਘਰ ਚੱਲੀਏ। ਕੋਈ ਨਹੀਂ, ਮੰਮੀ ਡਈ ਹੋਣੀ ਕਰਨਗੇ, ਚਲੇ ਜਾਂਦੇ ਆ, ਘੜੀ ਟਾਈਮ ਲੱਗ ਵੀ ਜਾਏਗਾ ਤੇ ਕੋਈ ਨਹੀਂ। ਬਾਹਰ ਭਾਵੇਂ ਕਈ ਦੀਆਂ ਕਈ ਗੱਲਾਂ ਕਰਦੀਆਂ ਹੁਣ, ਕਿਹੜਾ ਉਹਨਾਂ ਨੂੰ ਸੁਣਨਾ ਵਾ। ਇੱਕ ਉਂਝ ਬੋਲੀ ਆ ਤੇ ਇੱਕ ਉਂਝ ਥੱਥੀ।
ਛਿੱਲ ਤੇ ਆ ਮੰਮੀ ਆਲੂ?
ਹਾਂ, ਛਿੱਲ ਦਿੱਤੇ। ਮੈਂ ਤੇ ਕਦੋਂ ਦੀ ਛਿੱਲ ਕੇ ਬੈਠੀ ਆ ਤੇ ਮੈਨੂੰ ਉਡੀਕਣ ਵੀ ਡਈ ਆ ਵੀ ਕਦੋਂ ਦੀਆਂ ਗਈਆਂ ਤੇ ਅਜੇ ਤੱਕ ਆਈਆਂ ਹੀ ਨਹੀਂ। ਤੁਹਾਡੇ ਕੋਲ ਸਬਜ਼ੀ ਨਹੀਂ ਛਿੱਲੀ ਤੋੜੀ ਗਈ? ਹਾਂ, ਵੇਂਦੀਆਂ ਨੇ ਇੱਕ ਦੂਜੀ ਵੱਲ।
ਆਖਣ ਦੇ ਨੇ ਤੁਸੀਂ ਟਾਈਮ ਬੜਾ ਲਾਏ ਹੋ, ਛੇਤੀ ਨਹੀਂ ਆਏ।
ਤੇ ਟਾਈਮ ਭਲਾ ਲੱਗਣਾ ਨਹੀਂ ਸੀ? ਉੱਥੇ ਕਿਸੇ ਨੇ ਤੋੜ ਕੇ ਤੇ ਨਹੀਂ ਸੀ ਰੱਖੀ ਵੀ ਆਪਾਂ ਜਾਣਾ ਸੀ ਤੇ ਪਾ ਕੇ ਲੈ ਆਉਣੀ ਸੀ। ਅਕਸਰ ਤੇ ਹੱਥਾਂ ਨਾਲ ਹੀ ਤੋੜਨੀ ਸੀ ਨਾ।
ਤੇ ਦੋ ਜਣੀਆਂ ਤੁਸੀਂ ਗਈਆਂ, ਉਹ ਝੱਟ ਮਿੰਟੋ ਮਿੰਟ ਹੀ ਕੰਮ ਕਰ ਲਈਦਾ ਵਾ, ਘੜੀ ਕਰਨਾ ਹੋਏ ਸਹੀ।
ਧੁੱਪ ਕਰਦਿਆ ਕਰੋ, ਟਾਈਮ ਤੇ ਹੁਣ ਲੱਗ ਹੀ ਜਾਂਦਾ ਵਾ। ਆਹ ਵੇਖੋ ਹੁਣ ਕਿੰਨਾ ਟਾਈਮ ਨਾਲ ਥੁੰਗੜੇ ਆਹ ਨਟਰ ਤੋੜ ਕੇ ਲਿਆਂਦੇ ਨੇ।
ਚੰਗਾ, ਤੁਹਾਡੇ ਨਾਲ ਕਿਸੇ ਵਾਰੇ ਆ ਜਾਣਾ। ਚਲੋ ਜਾਓ ਬਣਾਓ ਜਾ ਕੇ, ਮੈਂ ਆਲੂ ਤੇ ਗੰਢੇ ਛਿੱਲ ਦਿੱਤੇ ਜੇ।
ਆ ਵੀ ਕੱਢੋ, ਤੁਸੀਂ ਕੱਢਣੇ ਆ।
ਵੇਖਾਂ, ਮੇਰੇ ਕੋਲ ਨਹੀਂ ਇਹ ਕੰਮ ਹੁੰਦਾ, ਤੁਸੀਂ ਕਰਿਆ ਕਰੋ ਹਾਂ, ਤੁਹਾਨੂੰ ਕੀ ਹੈ? ਨਾਲੇ ਮੈਂ ਖੱਪ ਜਾਨੀ ਕਰਦੀ ਤੇ ਨਾਲੇ ਤੁਸੀਂ ਮੁੜ ਕੇ ਮੈਨੂੰ ਗੱਲਾਂ ਕਰਦੀਆਂ ਮਗਰੋਂ।
ਚੱਲ ਕੋਈ ਗੱਲ ਨਹੀਂ, ਅਸੀਂ ਆਪੇ ਕਰ ਲੈਣੇ ਆ। ਜੇ ਲੈਣ ਤੇ ਆ ਨਾ, ਅਸੀਂ ਕੱਢ ਵੀ ਲਵਾਂਗੇ।
ਕੱਢ ਲਓ, ਕੱਢ ਲਓ, ਜ਼ਬਾਨ ਤੇ ਤੇਰੀ ਬਥੇਰੀ ਚੱਲਦੀ ਇਸ ਗੱਲ ਤੇ।
ਹਾਂ, ਕੀ ਆਖਣ ਡਈ ਆ?
ਆਖਣ ਦੀ ਆ ਵੀ ਮੈਂ ਨਹੀਂ ਕੱਢਣੇ, ਤੁਸੀਂ ਕੱਢੋ।
ਅੱਛਾ ਮੰਮੀ ਜੀ, ਇੱਥੇ ਵਿਹਲੇ ਬੈਠੇ ਬੈਠੇ ਕੱਢ ਵੀ ਦੋਗੇ ਤੇ ਆਖਰ ਕਿੱਧਰ ਦੀ ਆ ਜਾਏਗੀ? ਆਪਾਂ ਫਟਾਫਟ ਸਬਜ਼ੀ ਇੱਕ ਜਣੀ ਬਣਾ ਲਾਂਗੇ, ਇੱਕ ਜਣੀ ਫੁਲਕੇ ਲਾ ਲਾਂਗੇ। ਜੇ ਇੱਧਰ ਆਪਾਂ ਹੋ ਗਏ ਤੇ ਫਿਰ ਸਾਡੇ ਕੋਲ ਛੇਤੀ ਕੰਮ ਨਹੀਂ ਜੇ ਹੋਣਾ।
ਚੱਲ ਕੋਈ ਗੱਲ ਨਹੀਂ, ਅਸੀਂ ਆਪੇ ਕਰ ਲਾਂਗੇ। ਤੁਸੀਂ ਆਹ ਤੀੜੋ, ਮੈਂ ਮਦਦ ਕਰ ਲੈਣੀ ਆ।
ਤੀਆ।
ਉਹ ਕਿਤੇ ਤੁਹਾਨੂੰ ਥੰਦ ਨਹੀਂ ਲੱਗਦੀ ਛੇਤੀ।
ਹਾਏ ਹਾਏ, ਨੀ ਮੇਰੇ ਮੂੰਹੋਂ ਵੀ ਤੀਆ ਤੀਆ ਨਿਕਲ ਲਿਆ। ਭੈਣੇ, ਤੇਰੇ ਗਾੜੀ ਜੋੜੇ ਦੋ ਹੱਥ, ਤੂੰ ਨਾ ਘੱਟ ਹੀ ਬੋਲਿਆ ਕਰ, ਤੇਰੀ ਕੋਈ ਸਮਝ ਨਹੀਂ ਲੱਗਦੀ। ਜੇ ਮੰਮੀ ਨਹੀਂ ਨਾ ਕੱਢਦੇ ਮਟਰ ਤੇ ਤੂੰ ਇੰਜ ਕਰ, ਤੂੰ ਕੱਢ ਲੈ ਮਟਰ ਤੇ ਮੈਂ ਬਣਾ ਲੈਣੀ ਆ ਸਬਜ਼ੀ।
ਓਹੋ, ਤੇ ਦੁੜੂਆ ਤੇ ਮੈਂ ਵੀ ਤੇ ਇਹੋ ਆਖਣ ਦੀ ਹਾਂ, ਹੋਰ ਮੈਂ ਤੀ ਕਹਿਣ ਦੀ ਆ ਤੁਹਾਨੂੰ।